ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚ ਹੋਣ ਜੀ ਬਰਕਤਾਂ। ਚਲੋ ਜੀ, ਚੱਲ ਰਿਹਾ ਕੰਮ। ਬਾਰਿਸ਼ ਹੈ ਜਿਹੜੀ ਉਹ ਵੀ ਵੀਰੋ ਦੋ ਤਿੰਨ ਦਿਨ ਤੋਂ ਲਗਾਤਾਰ ਹੋ ਰਹੀ ਹੈ। ਮਹਾਰਾਜ ਦੀ ਕਿਰਪਾ ਦੇ ਨਾਲ ਦਿਨ ਜਿਹੜੇ ਉਹ ਠੰਡੇ ਚੱਲ ਰਹੇ ਆ। ਤੇ ਅੱਜ ਜਾ ਰਹੇ ਜੀ ਰੋਪੜ। ਰੋਪੜ ਜਾਣ ਦਾ ਵੀ ਕਾਰਨ ਕਾਫੀ ਕੰਮ ਹੈ। ਇੱਕ ਪੰਜ ਚਾਰ ਦਿਨ ਰਹਿ ਗਏ ਪਰਮ ਤੇ ਜਸ਼ਨ ਦਾ ਸਕੂਲ ਲੱਗਣ ਦੇ, ਵੀ ਜੁੱਤੀਆਂ ਵੀ ਆਉਣੀਆਂ ਇਹਨਾਂ ਨੂੰ ਤੇ ਵਰਦੀਆਂ ਵੀ ਆਉਣੀਆਂ। ਸੋ ਜਾਣ ਲਈ ਤਿਆਰ ਹੈ, ਹਰਜੀਤ ਨੇ ਜਾਣਾ, ਪਰਮ ਰਹੂਗਾ ਜੀ ਘਰ ਪਾਪਾ ਜੀ ਦੇ ਕੋਲ, ਮੋਟਰਸਾਈਕਲ ਪਰ ਜਾਣਾ। ਸੋ ਬਾਜ਼ਾਰ ਦੇ ਵਿੱਚ ਤੁਹਾਨੂੰ ਪਤਾ ਔਖਾ ਹੁੰਦਾ, ਤਿੰਨ ਜਣਿਆਂ ਦੀ ਸਵਾਰੀ, ਮੋਟਰਸਾਈਕਲ ਹੈ ਨਹੀਂ। ਸੋ ਇਸ ਕਰਕੇ ਦੋਏ ਜਾਣੇ ਜਾ ਰਹੇ ਆ। ਤੇ ਬਾਕੀ ਮਿਲਾਉਂਦਾ ਤੁਹਾਨੂੰ ਇਹਨਾਂ ਨਾਲ ਵੀ, ਪਰਮ ਦੀਆਂ ਵੀ ਕੁਛ ਕੁ ਡਿਮਾਂਡਾਂ, ਕੋਲ ਬੈਠਾ ਹੈ। ਤੇ ਚਲੋ ਦੇਖੋ ਕਿਆ ਕਹਿੰਦਾ, ਤੁਸੀਂ ਬਣੇ ਦੇ ਬਣੇ ਰਹੋ ਵੀਡੀਓ ਦੇ ਨਾਲ। ਉਹ ਵੀ ਪਰਮ ਨੂੰ ਮਿਲੋ ਜੀ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਅਜੀਬ ਕਾਹਤੇ ਕੱਢਦਾ ਤਾ ਹੈਂ? ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹ ਤਾਂ ਗੁੱਸੇ ਹੋਇਆ ਬੈਠਾ ਜੀ ਵੀ ਤੁਸੀਂ ਲੈ ਕੇ ਨਹੀਂ ਚੱਲੇ ਰੋਪੜ ਨੂੰ, ਕਿਉਂਕਿ ਲੈ ਤਾਂ ਜਾਣਾ ਤਾਂ ਜੀ, ਤੁਹਾਨੂੰ ਪਤਾ ਫਿਰ ਵੀ ਗਿੱਲਾ ਹੋਇਆ ਵਾ ਬਾਰਿਸ਼ ਪੈਣ ਕਰਕੇ, ਵੀ ਬਾਜ਼ਾਰ ਵਿੱਚ ਪਹਿਲਾਂ ਹੀ ਭੀੜ ਭੜੱਕਾ ਹੁੰਦਾ ਏ, ਵੀ ਕੁਛ ਇਹ ਥੋੜਾ ਜਿਹਾ ਹੈ ਸ਼ਰਾਰਤੀ ਆ, ਨਹੀਂ ਤਾਂ ਚਲੋ ਲੈ ਜਾਵੇ ਜੇ ਬੱਚਾ ਟਿੱਕੇ ਖੜਿਆ ਰਹੇ।
ਹੂੰ ਹੂੰ ਹੂੰ
ਵੀ ਇਹਨਾਂ ਦਾ ਸਮਾਨ ਉੱਥੇ ਮੈਂ ਨਹੀਂ ਚੱਕ ਚੱਕ ਕੇ ਦੇਖਦੀ ਜਿੰਨਾ ਇਹ ਲੱਗ ਜਾਂਦਾ ਦੇਖਣ।
ਅੜੇ ਤੋਂ ਘਰੇ ਬਾਬੇ ਕੋਲੇ ਰਹੀ ਹਾਂ ਰਹੂੰਗਾ।
ਹਾਂਜੀ। ਹਾਂਜੀ।
ਕਿਆ ਲੈ ਕੇ ਆਈਏ ਫਿਰ ਤੈਨੂੰ ਆਉਂਦੇ ਹੋਏ ਨੂੰ?
ਬੈਟ ਬੋਲ, ਇੱਕ ਖੂਨ, ਇੱਕ ਬਾਦੀ।
ਉਹ ਵਰਦੀ ਆਉਣੀ, ਬਾਕੀ ਕੁਛ ਨਹੀਂ ਲਿਆਉਣਾ, ਕੱਲ੍ਹ ਨੂੰ ਸਕੂਲ ਲੱਗ ਜਾਣਾ ਹਨਾ ਵੀ।
ਹਾਂਜੀ, ਬਸ ਦੋ ਤਿੰਨ ਦਿਨ ਰਹਿ ਗਏ ਜੀ ਬੱਚਿਆਂ ਦੇ ਸਕੂਲ ਖੁੱਲਣ ਦੇ, ਉਹਦੇ ਸਿਲਸਿਲੇ ਵਿੱਚ ਅੱਜ ਰੋਪੜ ਜਾ ਰਹੇ ਹਾਂ। ਤੇ ਜਸ਼ਨ ਨੂੰ ਵੀ ਨਵੀਂ ਵਰਦੀ ਲੈ ਕੇ ਆਉਣੀ ਆ ਤੇ ਪਰਮ ਦੀ ਵੀ ਲੈ ਕੇ ਆਉਣੀ। ਵਰਦੀਆਂ ਹੈ ਤਾਂ ਸਹੀ ਤੀਆਂ, ਤੁਹਾਨੂੰ ਪਤਾ ਹੁਣ ਥੋੜਾ ਛੁੱਟੀਆਂ ਜ਼ਿਆਦਾ ਲਾਡ ਪਿਆਰ ਕਰ ਹੋ ਗਿਆ ਇਹਨਾਂ ਨੂੰ ਵੀ ਆਉਣ ਤੇ ਹਟ ਗਈਆਂ।
ਪਰ ਹੁਣ ਚੱਲ ਨਹੀਂ। ਚਲੋ ਚੱਲ ਹਾਂ ਬਈ, ਨਵੀਂ ਵਰਦੀ ਠੀਕ ਆ, ਓਕੇ ਆ।
ਹਮ।
ਚਲੋ ਬਾਈ, ਬਾਕੀ ਚੱਲਦੇ ਆ ਰੋਪੜ ਜਾ ਕੇ ਮਿਲਦੇ ਆ ਤੁਹਾਨੂੰ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਰੋਪੜ ਬਾਜ਼ਾਰ ਪਹੁੰਚੇ ਵੇ। ਇੱਧਰ ਲਾਲਾ ਜੀ ਜਸ਼ਨ ਦੀ ਲੈ ਹੋ ਰਹੀ ਵਰਦੀ, ਉੱਧਰ ਬੈਠੀ ਹਰਜੀਤ।
ਹੈਲੋ,
ਹਾਂ ਬਈ ਦੇਖ ਲੈ। ਲਾਲਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ?
ਵਾਹ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਮੌਸਮ ਰੋਪੜ ਗਰਮ ਹੈ ਠੰਡਾ ਜੀ?
ਮੌਸਮ ਜਰਾ ਵਿੱਚੇ ਗਰਮ ਹੋ ਜਾਂਦਾ, ਵਿੱਚੇ ਗਰਮ ਠੰਡਾ ਹੋ ਜਾਂਦਾ ਜੀ।
ਹਾਂ ਸਹੀ ਗੱਲ ਹੈ। ਆ ਮੁੰਡਾ ਬੜਾ ਖੁਸ਼ ਹੁੰਦਾ ਜੀ। ਹੈਂ ਹੈਂ
ਪੜ੍ਹਦਾ ਹੈ, ਇਹ ਪੜ੍ਹਦਾ ਹੈ ਖਾਲਸਾ ਸਕੂਲ 'ਚ।
ਤਾਂ ਹੀ ਵਰਦੀ ਦੇਖ ਕੇ ਖੁਸ਼ ਹੁੰਦਾ। ਹਾਂ ਬਈ, ਕੱਪੜੇ ਦੇ ਵਿੱਚ ਹੈਗਾ ਫਰਕ
ਦੋਨੇ ਪਾਸੇ ਦੇਖੀ ਬਾਈ, ਇਹ 'ਚ ਫਰਕ ਆਣਾ ਜੀ।
ਹੈਂ?
ਦੋਨੇ ਪਾਸੇ ਦੇਖੀ, ਉਹ 'ਚ ਫਰਕ ਆਣਾ।
ਆਈ ਲੈ ਕੇ ਜਾਂਦੀਆਂ ਲੜਕੀਆਂ ਜੀ, ਬਹੁਤ ਲੈ ਕੇ ਗਈਆਂ ਲੜਕੀਆਂ।
ਦੇਖ ਲਓ ਵੀ ਸਕੂਲ 'ਚ ਤਾਂ ਨਹੀਂ ਕਹੂੰਗਾ ਸੋਣਾ ਵੀ ਹੈ।
ਇਸੇ ਡਾਰਕ ਹੈ, ਇਸੇ ਲਾਈਟ ਹੈ, ਕਿਸੇ ਮੋਟੀ ਲਾਈਨਿੰਗ ਤੇ ਵੀ ਲਾਈਨਿੰਗ ਉਹਦੇ।
ਦੇਖ ਬਾਈ,
ਤੁਸੀਂ ਪਹਿਲਾਂ ਕਿੱਥੇ ਤੋਂ ਲੈ ਕੇ ਤੇ ਜੀ ਆਹ ਵਾਲਾ?
ਪਹਿਲਾਂ ਮੈਂ ਵੀਰ ਨਾਲ ਤੇ ਲੈ ਗਿਆ ਤਾਂ ਆਹ ਵੀ।
ਇਹ ਨਾਲ ਸੇਮ ਥਾਂ ਮੰਗਾਇਆ,
ਲੋ ਬਾਈ, ਕੰਮ ਅੜ ਗਿਆ। ਉਹ ਦੇਖ ਬੰਦਾ ਲੱਗਾ ਕੱਢਣ ਸੇਮ।
ਸੇਮ ਥਾਂ ਮੰਗਾਇਆ ਹੋਇਆ ਇਹਦੇ ਨਾਲ ਹੀ।
ਆ ਵੀ ਦਿਖਾ ਦੇ।
ਉਹ ਵੀ ਦਿਖਾ ਦੇ। ਇੱਕੋ ਬਰਾਬਰ ਹੈ ਕੰਮ ਤਾਂ, ਕੋਈ ਉਹ ਨਹੀਂ।
ਮੈਂ ਕਹਿੰਦਾ ਲਿਆ ਦੋ ਤੁਹਾਨੂੰ।
ਆਲੇ ਦਾ ਫਰਕ ਆ ਹਾਲੇ, ਠੀਕ ਨੀ?
ਹੋਰ।
ਹਾਂ ਬਾਈ। ਲੋ ਬਾਈ, ਘਾਟ ਕੀ ਗਰਾਰੀ। ਲੋ ਬਾਈ, ਜੋੜਿਆਂ ਵਾਲੀ ਦੁਕਾਨ ਤੇ ਪਹੁੰਚੇ ਵੇ ਤੇ ਮਿਲੋ ਇੱਧਰ ਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਰਾਵਾ, ਕਿਆ ਹਾਲ ਹੈ?
ਵਧੀਆ ਭਾਜੀ, ਤੁਸੀਂ ਸੁਣਾਓ, ਠੀਕ ਹੈ ਜੀ?
ਓਕੇ ਆ ਘਰ ਪਰਿਵਾਰ?
ਐਨ ਬਹੁਤ ਵਧੀਆ, ਬਹੁਤ ਵਧੀਆ।
ਲੋ ਬਾਈ, ਵੀਰ ਨਾਲ ਪਿਆਰ ਆ। ਤੁਸੀਂ ਅੱਗੇ ਵੀ ਬਲੌਗ ਦੇ ਵਿੱਚ ਦੇਖਦੇ ਰਹਿੰਦੇ ਆ ਵੀ ਇੱਥੇ ਹੀ ਆਈਦਾ। ਤੇ ਇੱਧਰ ਬਾਈ ਜਸ਼ਨ ਖਾਤਰ ਵੀ ਜੁੱਤੀ ਲੈਣੀ। ਇੱਧਰ ਮਿਲੋ ਬਾਈ ਨੂੰ। ਕਿਆ ਹਾਲ ਆ ਬਾਈ? ਬੰਦਾ ਨਵਾਂ ਆ ਗਿਆ, ਇਹ ਤਾਂ ਮੈਂ ਪਹਿਲਾਂ ਦੇਖਿਆ ਹੀ ਨਹੀਂ ਯਾਰ।
ਨਹੀਂ, ਪੁਰਾਣਾ ਹੀ ਹੈ ਜੀ, ਪੁਰਾਣਾ ਹੀ ਹੈ।
ਹਾਂ,
ਦੂਜਾ ਅੱਜ ਗਿਆ ਵਾ ਘੁੰਮਣ ਮਨਾਲੀ।
ਅੱਛਾ, ਮਨਾਲੀ ਟੂਰ ਪਰ ਭੇਜਤਾ ਦੂਆ।
ਹਾਂਜੀ।
ਉਹ ਬਾਬਾ ਬੁਲਾ ਲਓ, ਉੱਥੇ ਬੱਦਲ ਬਹੁਤ ਫੜਦੇ ਆ।
ਮੈਂ ਆ ਜਾਣਾ ਅੱਜ।
ਆ ਜਾਣਾ, ਫੋਨ ਫੋਨ ਕਰਦੇ ਰਹੇ ਕਰੋ।
ਹਾਂਜੀ ਹਾਂਜੀ। ਮੈਂ ਕਰਤਾ, ਅੱਜ ਆ ਜਾਣਾ ਉਹਨਾਂ ਨੇ, ਰਾਤ ਤੱਕ ਆ ਜਾਣਾ।
ਅੱਛਾ ਪਾਪਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਹੋਰ ਠੀਕ ਹੈ ਜੀ ਸਿਹਤਾਂ? ਲੈ ਬਾਈ, ਵੀਰ ਇੱਧਰ ਲੱਗ ਗਿਆ ਕੰਮ। ਲੈ ਬਾਈ, ਇੱਕ ਤੇ ਇੱਕ ਕਹਿੰਦੇ
ਤੇ ਸਲਿੱਪ ਨਹੀਂ ਕਰੂਗੀ ਇਹਨੂੰ।
ਬਾ ਮੇਨ ਚੀਜ਼ ਆਈ ਆ ਵੀ ਫਰਸ਼ ਫਰ ਸਲਿੱਪ ਕਰਦੀ ਚੱਪਲ ਘਰ ਹੈਂ।
ਇਹ ਨੂੰ ਆਹ ਲਓ, ਇਹ ਐਕਸਟਰਾ ਕੰਫਰਟ ਹੈ ਜਿਹੜਾ ਤੁਸੀਂ ਆਹ ਫਲਿੱਪ ਦਿੱਤਾ ਤੁਹਾਨੂੰ, ਇਹ ਸੌਫਟ ਵੀ ਹੈ।
ਲੈ ਬਾਈ, ਚੱਲ ਰਿਹਾ ਕੰਮ।
ਦੋਨੇ ਵਾਰ।
ਉਹ ਤੂੰ ਵੀ ਭਰਾਵਾ ਦਿਖਾ ਦੇ ਕੋਈ ਜੁੱਤੀ ਜਾਤੀ।
ਉਹ ਬਾਈ ਨੇ ਦਿਖਾ ਦੇਣੀ।
ਹਾਂ, ਬਾਈ ਨੂੰ ਫਰੀ ਕਰਦੇ ਹੁਣ। ਹੈਂ, ਬਾਈ ਨੂੰ ਕਹਿ ਤੂੰ ਬੈਠ ਆਪਣਾ ਟੇਕ ਕੇ ਬਾਈ ਆਰਾਮ ਨਾਲ।
ਦਿਖਾ ਦੇਣੀ ਬਾਈ ਨੇ।
ਲੋ ਬਾਈ, ਹਲੇ ਜੁੱਤੀਆਂ ਆ ਰਹੀਆਂ ਨਹੀਂ ਲੋਟ। ਚਲੋ ਬਾਕੀ ਚੱਲ ਰਿਹਾ ਕੰਮ ਬਾਈ ਪੂਰਾ। ਹਾਂ। ਬਾਕੀ ਰੋਪੜ ਬਾਜ਼ਾਰ ਦੀ ਰੌਣਕ ਦਿਖਾ ਦੇਣੀ ਤੁਹਾਨੂੰ। ਲੋ ਬਾਈ, ਫੁੱਲ ਬਟਾ ਫੁੱਲ ਰੌਣਕ ਹੋ ਗਿਆ ਜੀ।
ਹਾਂਜੀ ਹਾਂਜੀ, ਓਕੇ ਜੀ।
ਓਕੇ ਕੰਮ। ਚਲੋ ਬਾਈ, ਜਸ਼ਨ ਦੀ ਜੁੱਤੀ ਵੀ ਲੈ ਆਉਗੀ। ਤੇ ਇੱਧਰ ਧੰਨਵਾਦ ਵੀਰਾ ਤੇਰਾ।
ਠੀਕ ਹੈ ਜੀ।
ਲੋ ਬਾਈ, ਧਾਨਾਂ ਦੀ ਲਵਾਈ ਤੋਂ ਹੋ ਗਏ ਵਿਹਲੇ। ਬਾਰਿਸ਼ ਵੀ ਹੈ ਜਿਹੜੀ ਹੋਈ ਜਾਂਦੀ ਪੂਰੀ। ਮੌਸਮ ਦੇਖੋ ਹੁਣ ਵੀ ਬਾਈ ਬੱਦਲਬਾਈ ਜਿਹੜਾ, ਪਰ ਧੁੱਪ ਵੀ ਹੈ ਵਿੱਚ। ਤੇ ਆਪਣਾ ਖਾਦ ਪਾਉਣ ਦਾ ਕੰਮ ਹੈ ਜਿਹੜਾ ਬਾਈ ਸ਼ੁਰੂ ਹੋਣ ਲੱਗਿਆ। ਹਾਂ, ਪਾ ਦਈਏ।
ਪਿੰਡ ਵੀ ਬਾਈ ਦਿਖਾਉਂਗੇ ਤੁਹਾਨੂੰ।
ਇੱਕ ਮਾਲ ਪਾ ਦੀ ਕਰੇ ਹੈ ਤਾਂ ਕੁਛ ਨਹੀਂ, ਸੁਪਰ ਆ ਡਾਈ ਹੈ ਐਡਾ ਮਾਲ ਮੂਲ ਹੋਰ ਹੈ ਨਹੀਂ ਬਹੁਤਾ।
ਲੋ ਜੀ, ਲੋ ਭਾਈ, ਇੱਕ ਟੋਟਾ ਇੱਕ ਕਿੱਲੇ ਚ ਬਾਈ ਸੁਪਰ ਦਾ, ਇੱਕ ਡਾਏ ਦਾ ਤੇ ਯੂਰੀਆ।
ਹੁਣ ਤਾਂ ਡੱਕੇ ਸਿੱਧੇ ਹੋ ਗਏ।
ਡੱਕੇ ਬਾਈ ਸਿੱਧੇ ਹੋ ਗਏ ਸਾਰੇ ਐਨ ਇੱਕ ਨੰਬਰ।
ਹੋ ਗਏ ਪੰਜ ਛੇ ਦਿਨ ਲੱਗੇ।
ਪਾਣੀ ਕੱਢਿਆ ਇਹਦਾ ਸਾਰੇ ਖੇਤ ਦਾ, ਪਾਣੀ ਨਹੀਂ ਤਾਂ ਬਾਈ ਸੁੱਕਦਾ ਹੈਗਾ ਵੀ ਕੱਲ ਦਾ।
ਆ ਦੇ ਲੈ ਟਰੈਕਟਰ ਤਿੰਨ ਚਾਰ ਵਾਰ ਲੰਘਿਆ, ਟੋਏ ਪੈ ਗਏ ਨੇ।
ਹੈਂ,
ਪਾਣੀ ਮੀਂਹ ਬਹੁਤ।
ਮੀਂਹ ਬਹੁਤ ਆ ਬਾਈ, ਪਹੀ ਤੇ ਹੀ ਹਾਲ ਦੇਖ ਲਓ ਤੁਸੀਂ। ਹਲੋ ਵੀ ਕਿਆ ਹਾਲ ਹੋਇਆ ਇਹਦਾ।
ਟਰੈਕਟਰ ਲੰਘਦਾ ਟੋਆ
ਬਾਕੀ ਬਾਈ ਕਿਤੇ ਕਿਤੇ ਧਾਨ ਲੱਗਣ ਤੇ ਰਹਿ ਗਏ, ਜਿੱਕਣ ਆਹ ਕੀਲਾ ਉਹ ਬਾਈ ਕੱਦੂ ਹੋਇਆ ਪਿਆ ਉਧਰ, ਤੇ ਆ ਰਹਿ ਗਏ ਉਹ ਸਾਹਮਣੇ ਬਾਈ ਭੂਰੀ ਦੇ ਵੀ ਹਰਿਆਈ ਧਾਨ ਮਾਰ ਰਹੇ ਆ ਦੇਖੋ। ਬਾਕੀ ਬਾਈ ਆ ਦੇਖੋ ਅੰਬਾਂ ਨੂੰ ਅੰਬੀਆਂ ਕਿੱਕਣਾ ਲੱਗੀਆਂ ਵੀਆਂ, ਭਰੇ ਪਏ ਆ ਬਾਈ ਅੰਬ। ਇੱਕ ਨਹੀਂ ਹੈ ਚੱਲ ਰਿਹਾ ਕੰਮ। ਹਾਂ ਬਾਈ ਖੁੱਲ ਜੂਗਾ ਕਿ ਨਹੀਂ?
ਪਤਾ ਨਹੀਂ ਕਿਆ ਚੱਕਰ,
ਗਰਾਰੀ ਆੜ ਆ ਕੇ ਖੜ ਗਿਆ ਤੂੰ ਤਾਂ।
ਫਸੇ ਹੀ ਜਾਂਦਾ ਹੈਗਾ।
ਹਾਂ
ਫਿਰ
ਲੈ
ਚਾਬੀ ਖੁੱਲਦਾ ਨਹੀਂ ਹੁੰਦਾ,
ਚਾਬੀ ਨਾ ਤੋੜ ਲਈ।
ਖੋਲ੍ਹੀਆਂ ਤਾਂ ਅੱਗੇ ਹੀ ਪਤਾ ਨਹੀਂ ਕਿਸੇ
ਲੋ ਬਾਈ ਇਹ ਤਾਂ ਗਰਾਰੀ ਅੜਾ ਕੇ ਖੜ ਗਿਆ। ਇਹਦੇ ਨਾਲ ਤੇ ਕਰਦੇ ਆਉਂਦੀ
ਹਥਿਆਰ ਹੈ ਨਹੀਂ ਹੋਰ ਕੋਈ।
ਹਥਿਆਰ ਹੋਰ ਕਿਆ, ਉਹ ਉੱਥੇ ਫਾਰਮ 'ਚ ਦੇਖਣੀ ਪੈਣੀ ਦਾਤੀ, ਖੁਰਪਾ ਪਿਆ ਏ।
ਹੋਰ ਤਾਂ ਹੈਗਾ।
ਹੂੰ ਚੱਕ ਲਿਆ। ਲੋ ਬਾਈ ਉੱਧਰ ਹੀ ਜਾਣਾ ਪਿਆ। ਠੀਕ ਹੈ, ਚਲੋ ਚੱਲਦਾ ਬਾਈ ਕੰਮ। ਬਾਕੀ ਆ ਦੇਖੋ ਬਾਈ ਰਾਉਂਡ ਅਪ ਸਪਰੇਅ ਦਾ ਫਰਕ। ਪਹਿਲਾਂ ਪਹਿਲਾਂ ਸਾਨੂੰ ਵੀ ਨਹੀਂ ਪਤਾ ਲੱਗਿਆ, ਪੰਜ ਛੇ ਦਿਨ ਕੱਖ ਰਿਹਾ ਹਰਾ, ਫਿਰ ਹੌਲੀ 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 ਹਫ਼ਤੇ 'ਚ ਹੁੰਦਾ ਹੁੰਦਾ ਬਾਈ ਸੁੱਕਿਆ। ਦੇਖੋ ਇੱਧਰ ਨੂੰ ਵੀ ਤੁਹਾਨੂੰ ਪਤਾ ਲੱਗ ਜਾਣਾ ਐਨ ਐਨ ਬਾਈ ਖੱਬਲ ਦੇ ਸਿਰੇ ਤੋਂ ਲੈ ਕੇ ਸਿਰੇ ਤੱਕ ਸੁਕਾਤਾ ਦੇਖ ਲਓ। ਲਓ ਬਈ ਖੇਤ ਤੇ ਆਏ, ਇੱਧਰ ਗਰਾਰੀ ਅੜ ਗਈ, ਕਹਿੰਦਾ ਇਹਦੀ ਡਿਮਾਂਡ ਦੇਖੋ। ਹਾਂ ਬਈ
ਲਾਲ ਆਲੂ ਚੋਲੀਆਂ।
ਲਾਲ ਆਲੂ,
हाँ, लेके आ गए।
ਲੈ ਬਈ ਲਾਲ ਆਲੂ ਮੰਗਾ ਰਿਹਾ। ਪਹਿਲਾਂ ਇੱਧਰ ਹਾਂ ਬਈ ਕਿਆ ਕਹਿੰਦਾ ਇਹ?
ਅੱਜ ਜੀ ਮੀਂਹ ਪਿਆ ਹੋਇਆ, ਤੁਹਾਨੂੰ ਪਤਾ ਮੌਸਮ ਠੰਡਾ ਹੋਇਆ ਹੋਇਆ, ਤੇ ਪਰਮ ਦੀ ਡਿਮਾਂਡ ਆਈ ਹੈ ਜੀ ਕਚੌਰੀਆਂ ਦੀ। ਮੈਂ ਵੈਸੇ ਇਹਨੂੰ ਟਾਲ ਰਹੀ ਸੀ ਵੀ ਕਚੌਰੀਆਂ ਵਾਲੇ ਆਲੂ ਨਹੀਂ ਹੈਗੇ ਵੀ ਲਾਲ, ਫਿਰ ਇਹ ਦੁਕਾਨ ਤੇ ਵੀ ਪੁੱਛ ਕੇ ਆਇਆ। ਹੁਣ ਇਹਨੇ ਤੁਹਾਡੇ ਪਰ ਉਮੀਦ ਰੱਖੀ ਵੀ ਪਾਪਾ ਜਾਉਂਗੇ ਆਲੂ ਲੈ ਕੇ ਆਉਂਗੇ, ਵੀ ਫਿਰ ਕਚੌਰੀਆਂ ਬਣਾਈਏ।
ਕੱਲ੍ਹ ਗੁੱਲ ਲਿਆਉਂਗਾ, ਨਹੀਂ ਹੁਣ ਮੈਨੂੰ ਜਾਣਾ ਪੈਣਾ ਰੋਪੜ
लेके आ कन्नू बाबे।
ਕੱਲ੍ਹ ਨੂੰ।
हाँ।
ਲੈ ਬਈ ਮੁੰਡਾ ਗਿਆ ਮੰਨ, ਕਹਿੰਦਾ ਕੱਲ੍ਹ ਨੂੰ ਬਣਾ ਲੂੰਗੇ ਕਿ ਤੂੰ ਦੱਸ ਕੇ ਲਿਆਵਾਂ।
ਬੱਲੇ ਆਏ ਜੀ ਤਾਂ ਜਸ਼ਨ ਨੂੰ ਲਿਆਇਆ। ਮੈਂ ਕਹਿੰਦੀ ਅੱਜ ਵੀ ਗਈ ਵੀ ਭੈਣ ਕੋਲ ਛੁੱਟੀਆਂ ਕੱਟਣ ਦੀ ਕੱਟਣ, ਤੇ ਵਿੱਚ ਇਹਦੇ ਆਲੂ ਲਿਆਏ ਆਉਂਦੇ ਹੋਏ।
ਹੂੰ ਹੂੰ। ਲੋ ਭਾਈ ਉਹ ਤੂੰ ਵੀ ਚੱਲ ਨਾਲ ਜਾਣਾ ਜੇ।
ਨਹੀਂ।
ਚੱਲ ਯਾਰ, ਦੀਦੀ ਨੂੰ ਲੈ ਕੇ ਆਉਣਾ ਹੈ, ਕਿਹੜੇ ਮੁੱਕੇ ਮਾਰਦੀ ਹੈ।
ਨਹੀਂ।
ਅੱਜ ਤਾਂ ਇਹ ਕੰਮ ਤੇ ਪੇਸ਼ ਪਿਆ ਵਾ ਆਪਣੇ ਤੇ ਪਤਾ ਹੁਣ
ਬਾਈ ਇਹ ਸਕੂਲ ਦਾ ਕੰਮ ਕਰ ਰਿਹਾ, ਰਹਿ ਗਏ ਦੋ ਚਾਰ ਦਿਨ ਵੀ ਹੁਣ ਸੱਚੋ ਇੱਕ ਦੋ ਦਿਨ ਰਹਿ ਗਏ ਬਸ।
ਬਸ ਇੱਕ ਇੱਕ ਦੋ ਦਿਨ ਰਹਿ ਗਏ ਜੀ।
ਵੀ ਹੁਣ ਦੇਖ ਲਓ ਉਹੀ ਕੰਮ ਹੋ ਗਿਆ। ਕਹਿੰਦੇ ਵੀ ਅਖੀਰਲੇ ਦਿਨ ਹੁੰਦੇ ਆਪਾਂ ਵੀ ਇਹ ਕੰਮ ਕਰਦੇ ਤੇ ਵੀ ਹੁਣ ਇਹ
ਹਾਂਜੀ, ਉਹੀ ਪਤਾ ਹੀ ਨਹੀਂ ਤਾਂ ਲੱਗਦਾ ਜੀ, ਕਦ ਛੁੱਟੀਆਂ ਲੰਘ ਜਾਂਦੀਆਂ ਤੇ ਆਪਣੀ ਖੇਡਦੇ ਕੁੱਦਦਿਆਂ ਦੀਆਂ, ਜਾਂ ਪਤਾ ਲੱਗ ਜਾਂਦਾ ਵੀ ਦੋ ਦਿਨ ਦੇ ਰਹਿ ਗਏ, ਫਿਰ ਆਪਾਂ ਇੱਕੋ ਲੱਖ ਤੇ ਖਿੱਚ ਦਿੰਦੇ ਤੇ ਸਾਰਾ ਕੰਮ।
ਹੂੰ ਕਿੰਨਾ ਕੁ ਰਹਿ ਗਿਆ ਪੁੱਤ ਕੰਮ ਤੇਰਾ?
ਦੀ ਹੋ ਗਿਆ ਨਾਈਨ ਦਾ ਬਸ ਲੈ ਗਿਆ।
ਕਾਹਦਾ?
ਨਾਈਨ ਦਾ।
ਨਾਈਨ?
ਡਰਾਇੰਗ ਦਾ ਰਹਿ ਗਿਆ ਜੀ, ਉਹ ਥੋੜੇ ਜਿਹੇ ਪਾਣੀ ਵਾਲੇ ਗੱਲਾਂ ਕਰਕੇ ਫਸਿਆ ਹੋਇਆ ਕੰਮ।
ਕਾਹਦਾ ਰਹਿ ਗਿਆ?
ਨਾਈਨ ਦਾ।
ਡਰਾਇੰਗ ਦਾ। ਲੋ ਭਾਈ, ਡਰਾਇੰਗ ਦਾ ਕੰਮ ਰਹਿ ਗਿਆ ਬੰਦੇ ਦਾ ਸਾਡੇ ਦਾ। ਚਲੋ ਹੁਣ ਮੈਂ ਜਾਂਦਾ ਬਾਈ, ਜਸ਼ਨ ਨੂੰ ਵੀ ਲੈਣ ਜਾਣਾ ਤੇ ਨਾਲੇ ਤੇ ਲਾਲ ਆਲੂ ਹੋਣਗੇ ਕੱਲ੍ਹ ਨੂੰ। ਕੱਲ੍ਹ ਨੂੰ ਚੱਲੂਗੀਆਂ ਕਚੌਰੀਆਂ ਹਨਾ।
ਹਾਂਜੀ।
ਬੰਦੇ ਦੀ ਬਾਈ ਡਿਮਾਂਡ ਪੂਰੀ ਕਰਨੀ ਪੈਂਦੀ ਹੈ। ਚਲੋ ਬਾਕੀ ਨਿਆਣਿਆਂ ਤੇ ਉੱਪਰ ਬਾਈ ਕੁਛ ਨਹੀਂ ਹੈਗਾ। ਚਲੋ ਚੱਲ ਰਿਹਾ ਕੰਮ ਬਾਈ।